ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟਬੁੱਢਾ, ਨਵਾਂ ਪੁਲ, ਦੁੱਬਲੀ, ਬਰਵਾਲਾ ਚੀਮਾ, ਸੰਗਵਾ, ਸੈਦੋ, ਇੱਥੋਂ ਜਿਹੜਾ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਦੋ ਬਿਲਕੁਲ ਤਾਜ਼ੀਆਂ ਸੂਈਆਂ ਮੱਝਾਂ, ਬਿਲਕੁਲ ਭਾਅ ਪੜਤੇ ਦੇ ਵਿੱਚ ਰਹਿਣ ਵਾਲੀਆਂ, ਜਾਇਜ਼ ਇਹਨਾਂ ਦਾ ਰੇਟ ਹੋਊਗਾ, ਤੇ ਇੱਕ ਬਿਲਕੁਲ ਖੀਰੀ ਪਲੂਣ ਜਿਹੜੀ ਵੈੜ ਤੁਹਾਨੂੰ ਦਿਖਾਵਾਂਗੇ। ਤਾਂ ਬਿਲਕੁਲ ਤਾਜ਼ੀਆਂ ਜਿਹੜੀਆਂ ਮੱਝਾਂ ਸੂਈਆਂ, ਉਹਨਾਂ ਪਿੱਛੇ ਦੋਨਾਂ ਦੇ ਫੀਮੇਲ ਕਾਫ ਕੱਟੀਆਂ ਨੇ। ਤਰੀਕ ਐਡ ਕਰ ਦਿੰਦੇ ਆਪਾਂ ਅੱਜ ਪੰਦਰਾਂ ਤੇ ਮਾਰਨਿੰਗ ਦਾ ਜਿਹੜਾ ਨੌਂ ਵਜੇ ਦਾ ਸਵੇਰ ਦਾ ਜਿਹੜਾ ਟਾਈਮ ਹੋ ਗਿਆ ਵਾ, ਤੇ ਕਰਾਂਗੇ ਆਪਾਂ ਇਹਨਾਂ ਦੀ ਗੱਲਬਾਤ। ਤੇ ਫੋਨ ਨੰਬਰ ਜਿਹੜਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਤੇ ਕਰਦੇ ਹਾਂ ਆਪਾਂ ਇੱਕ ਨੰਬਰ ਜਿਹੜੀ ਝੋਟੀ ਹੈ ਇਹਦੇ ਤੋਂ ਗੱਲਬਾਤ। ਗੋਲਡੀ ਵੀਰ ਖੋਲਿਓ। ਗੱਲ ਕਰੀਏ ਆਪਾਂ ਇਹਦੀ, ਪਹਿਲਾ ਸੂਆ ਜਿਹੜਾ ਹੈ ਝੋਟੀ ਸੂਈ ਆ, ਬਹੁਤ ਸੋਹਣਾ ਰਿੰਗ ਸਿੰਗ ਆ। ਦੁੱਧ ਇਹਦੇ ਥੱਲੇ ਜਿਹੜਾ ਕੋਈ ਅੱਠ ਨੌਂ ਕਿਲੋ ਜਿਹੜਾ ਇਸ ਟਾਈਮ ਹਾਜ਼ਰ ਆ। ਦੁੱਧ ਜਿਹੜਾ ਨਾਰਮਲ ਝੋਟੀ ਜਿਹੜਾ ਦਸ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਜਿਹੜਾ ਚੁਆਈ ਜਾਊਗੀ। ਸੂਈ ਨੂੰ ਜਿਹੜਾ ਅੱਜ ਸਮਾਂ ਕੋਈ ਵੀਹ ਕੁ ਦਿਨ ਦਾ ਸਮਾਂ ਤਕਰੀਬਨ ਜਿਹੜਾ ਹੋ ਗਿਆ। ਫੁੱਲ ਵੱਡੇ ਬਾਡੀ ਦੇ ਵਿੱਚ ਆ, ਚੰਗੀ ਜਿਹੜੀ ਹਾਈਟ ਆ, ਲੈਂਥ ਬਹੁਤ ਜ਼ਿਆਦਾ ਝੋਟੀ ਦੀ। ਥੋੜਾ ਚਲੋ ਸਾਂਭ ਸੰਭਾਲ ਕਿਸੇ ਨੇ ਘੱਟ ਕੀਤੀ ਹੈ ਝੋਟੀ ਦੀ। ਹੱਲਾ ਜਿਹੜਾ ਸਾਫ ਸੁਥਰਾ ਵਾ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ। ਤੁਹਾਨੂੰ ਜਿਹੜਾ ਦੋਨਾਂ ਸਾਈਡਾਂ ਤੋਂ ਜਿਹੜੇ ਥਣ ਆ ਉਹ ਦਿਖਾ ਦਿੰਦੇ ਆ। ਫੇਸ ਕੁਆਲਿਟੀ, ਰਿੰਗ ਸਿੰਗ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ, ਠੰਡੀ ਸੀਲ ਆ। ਪਿੱਛੇ ਵੀ ਜਿਹੜੀ ਇਹਦੇ ਕੱਟੀ ਆ ਗਈ ਆ। ਵੀਹ ਕੁ ਦਿਨ ਦਾ ਜਿਹੜਾ ਸਮਾਂ ਸੂਈ ਨੂੰ ਜਿਹੜਾ ਹੋ ਗਿਆ। ਦੋਨਾਂ ਸਾਈਡਾਂ ਤੋਂ ਜਿਹੜੇ ਥਣ ਤੁਹਾਨੂੰ ਝਾਤ ਮਰਾਉਨੇ ਆ। ਆ ਦੇਖੋ, ਹਾਈਟ ਚੰਗੀ ਆ ਝੋਟੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੰਡੀ ਸੀਲ ਆ। ਕੋਈ ਆਪਦੀ ਸਾਂਭ ਸੰਭਾਲਣਾ, ਥੋੜਾ ਮੌਸਮ ਵੀ ਬਾਹਰ ਦਾ ਚਲੋ ਇਦਾਂ ਦਾ ਹੋਇਆ ਪਿਆ ਕਿ ਠੰਡ ਕਾਰਨ ਪਸ਼ੂ ਜਿਹੜੇ ਦੁੱਧ ਲੈਵਲ ਤੋਂ ਸਾਰਿਆਂ 'ਚ ਗਿਰਾਵਟ ਆਈ ਆ। ਜਿਵੇਂ ਦਿਨ ਪੱਗਰੇ ਝੋਟੀ ਨੇ ਦਸ ਕਿਲੋ ਦੁੱਧ ਚਵਾਈ ਜਾਣਾ। ਘਰੇ ਬੱਝੀ ਵੀ ਸੋਹਣੀ ਲੱਗਦੀ ਆ। ਕੋਸ਼ਿਸ਼ ਕਰਾਂਗੇ ਕਿ ਆਪਾਂ ਕਿ ਜੇ ਚਲੋ ਪਸ਼ੂ ਜਿੰਨੇ ਵੀ ਲਿਆਉਂਦੇ ਆ ਅੱਗੇ ਤੋਂ ਵੀ ਸਾਫ ਸੁਥਰੇ ਲਿਆਈਦੇ ਆ ਤਕਰੀਬਨ, ਮਹਾਰਾਜ ਚਲੋ ਇਸੇ ਤਰ੍ਹਾਂ ਸਾਫ ਸੁਥਰੇ ਹੀ ਮਿਲਦੇ ਰਹਿਣ। ਤਾਂ ਆਪਾਂ ਵੀ ਜਿਹੜਾ ਕਿਸਾਨ ਦੇ ਘਰੋਂ ਜਿਹੜਾ ਪਸ਼ੂ ਖਰੀਦਦੇ ਆ ਤੇ ਅੱਗੇ ਆਪਣੇ ਘਰੇ ਵੀ ਜਿਹੜਾ ਕਿਸਾਨ ਹੀ ਮਤਲਬ ਖਰੀਦ ਕੇ ਲੈ ਕੇ ਜਾਂਦਾ ਵਾ। ਚਲੋ ਵਪਾਰੀ ਭਰਾ ਦੀ ਕੋਸ਼ਿਸ਼ ਹੁੰਦੀ ਆ ਕਿ ਚੰਗਾ ਪਸ਼ੂ ਖਰੀਦੀਏ ਤੇ ਚੰਗਾ ਹੀ ਅੱਗੇ ਜਿਹੜਾ ਦਈਏ।
ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ, ਸਾਢੇ ਛਿਹੱਤਰ ਹਜ਼ਾਰ ਰੁਪਈਆ ਝੋਟੀ ਦਾ ਰੇਟ ਆ। ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ ਵਾ। ਗੋਲਡੀ ਵੀਰ ਬੰਨ ਦਿਓ। ਤੇ ਦੋ ਨੰਬਰ ਵਾਲੀ ਦੀ ਵੀ ਆਪਾਂ ਨਾਲ ਦੀ ਨਾਲ ਜਿਹੜੀ ਡਿਟੇਲ ਆ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੱਲ ਕਰੀਏ ਬਿਲਕੁਲ ਜਿਹੜੀ ਇਹ ਢੇਲੀ ਆ, ਪਾਕਿਸਤਾਨ ਬਲੱਡ ਲਾਈਨ ਤੋਂ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ, ਚੌਂ ਪੈਰਾਂ ਜਿਹਦੇ ਮਾਰਕਿੰਗ ਆ, ਚੰਗਾ ਜਿਹੜਾ ਥਣ ਹਵਾਨਾ ਵਾ, ਚੰਗਾ ਕੱਦ ਕਾਠ ਆ, ਫੁੱਲ ਢਾਂਚੇ ਦੇ ਵਿੱਚ ਆ। ਪੁੱਠਾ ਜਿਹੜਾ ਇਹਦਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਦਾ, ਖੁੱਲੇ ਢਾਂਚੇ ਦੇ ਵਿੱਚ ਬਣੀ ਆ। ਲੰਬਾਈ ਜਿਹੜੀ ਇਹਦੀ ਸਪੈਸ਼ਲ ਆ, ਲੇਵਾ ਜਿਹੜਾ ਉਹ ਵੀ ਬਹੁਤ ਸੋਹਣਾ, ਅਰਲੀਆਂ ਵਰਗੇ ਜਿਹੜੇ ਥਣ ਚੌਂ ਨੁੱਕਰਾਂ ਤੇ ਘੜ ਘੜ ਕੇ ਲੱਗੇ ਆ। ਮਾਰਕਿੰਗ ਚੌਂ ਪੈਰਾਂ 'ਚ ਆ ਗਈ ਆ। ਲੰਬਾਈ ਜਿਹੜੀ ਉਹ ਤੁਹਾਨੂੰ ਚੈੱਕ ਕਰਾ ਦਿੰਦੇ, ਸਪੈਸ਼ਲ ਲੰਬਾਈ ਆ। ਅੱਖ ਬਿਲਕੁਲ ਬਿੱਲੀ ਮਣਕੀ, ਜਿਹੜੀਆਂ ਸਾਈਡਾਂ ਬਿਲਕੁਲ ਰੈੱਡ, ਵਿੱਚੋਂ ਨੀਲੀ ਤੇ ਬੱਗੀ ਮੁੱਛ, ਤੇ ਜ਼ਬਾਨ ਜਿਹੜੀ ਬਿਲਕੁਲ ਇਹਦੀ ਗੁਲਾਬੀ। ਅੱਗੇ ਕਿਸੇ ਭਰਾ ਨੇ ਨੀਲੀ ਤੇ ਕੰਮ ਕਰਨਾ ਹੋਵੇ ਉਹ ਵੀ ਕਰ ਸਕਦੇ ਆ। ਚੰਗੇ ਸੋਹਣੇ ਢਾਂਚੇ ਦੇ ਵਿੱਚ ਆ। ਦੁੱਧ ਇਹਦੇ ਥੱਲੇ ਜਿਹੜਾ ਦਸ ਕਿਲੋ ਜਿਹੜਾ ਤਕਰੀਬਨ ਇਸ ਟਾਈਮ ਹਾਜ਼ਰ ਆ। ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ। ਦੁੱਧ ਮੈਂ ਇਹਦੇ ਥੱਲਿਓਂ ਬਾਰਾਂ ਕਿਲੋ ਚੋ ਕੇ ਲੈ ਕੇ ਆਇਆ ਸੀ। ਥੋੜਾ ਮੌਸਮ ਦੇ ਕਾਰਨ ਚਲੋ ਪਸ਼ੂ ਜਿਹੜਾ ਬੈਕ ਮਾਰ ਗਿਆ। ਦਿਹਾੜੀ ਡੰਗ ਦੇ ਵਿੱਚ ਜਿਹੜਾ ਪਸ਼ੂ ਆਪਣੇ ਆਪ ਧੁੱਪਾਂ ਧੱਪਾਂ ਲੱਗ ਗਈਆਂ, ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਮੱਝ ਨੇ ਦੁੱਧ ਚਵਾਈ ਜਾਣਾ। ਆ ਬੱਚਾ ਜਿਹੜਾ ਉਹ ਵੀ ਤੁਹਾਨੂੰ ਦਿਖਾਉਨੇ ਆ, ਬਿਲਕੁਲ ਨੀਲੀ ਦਾ, ਬਹੁਤ ਸੋਹਣਾ। ਚੈੱਕ ਕਰ ਸਕਦੇ ਤੁਸੀਂ, ਬੱਚੇ ਚੰਗੇ ਲੈ ਸਕਦੇ ਕਿਸੇ ਸੱਜਣ ਨੇ ਨੀਲੀ ਤੇ ਕੰਮ ਕਰਨਾ ਹੋਵੇ। ਰੇਟ ਆ ਜਿਹੜਾ ਇਹਦਾ ਨਾ ਤਾਂ ਨੱਬੇ ਨਾ ਪਚਾਨਵੇਂ, ਸਾਢੇ ਸਤਾਸੀ ਹਜ਼ਾਰ ਰੁਪਈਆ ਮੁੱਲ ਆ। ਉਹਦੇ ਚੋਂ ਜਿਹੜਾ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ। ਮੀਣੀਆਂ ਚਲੋ ਆਪਾਂ ਵੈਸੇ ਤਾਂ ਸੁਣਦੇ ਆ ਬਜ਼ੁਰਗਾਂ ਤੋਂ ਕਿ ਕਰਮਾਂ ਵਾਲੀਆਂ ਹੁੰਦੀਆਂ ਵਾ। ਆਹ ਦੇਖੋ ਜੀ, ਬਹੁਤ ਸੋਹਣੀ ਆ। ਬਾਕੀ ਚਲੋ ਪਰਮਾਤਮਾ ਲਹਿਣੀਆਂ ਕਰੇ ਜਿਹਦੇ ਕੋਲੇ ਵੀ ਜਾਵੇ। ਚਵਾਈ ਇੱਕ ਨੰਬਰ ਆ। ਆ ਦੇਖ ਸਕਦੇ ਹੋ ਥਣ ਵੀ ਦੋਨਾਂ ਸਾਈਡਾਂ ਤੋਂ। ਬੰਦ ਹੋ ਗੋਲੀ ਵੀ। ਰੇਟ ਚਲੋ ਨਾਲ ਦੀ ਨਾਲ ਆਪਾਂ ਦੱਸ ਹੀ ਦਿੱਤਾ। ਅੱਗੇ ਆਪਾਂ ਗੱਲ ਕਰੀਏ, ਆਪਣੇ ਕੋਲੇ ਵਹਿੜ ਆ ਗਈ ਆ, ਬਿਲਕੁਲ ਖੀਰੀ ਆ ਮੂੰਹੋਂ। ਪਿੱਛੋਂ ਝੋਲਾ ਝਾਲਾ ਦਿਖਾਉਣੇ ਤੁਹਾਨੂੰ, ਏ ਬੀ ਐਸ ਦੇ ਸੀਮਨ ਦੀ ਆ। ਆ ਦੇਖ ਸਕਦੇ ਤੁਸੀਂ, ਹਜੇ ਦਿਨ ਜਿਹੜੇ ਦਸ ਬਾਰਾਂ ਜ਼ਰੂਰ ਖੜਦੀ ਆ। ਚੰਗਾ ਗੁੱਲ ਲੱਗਾ ਵੱਛੀ ਨੂੰ, ਆ ਦੇਖ ਸਕਦੇ ਤੁਸੀਂ। ਗੋਲਡੀ ਵੀਰੇ ਪਿੱਛੋਂ ਮਾੜੀ ਜਿਹੀ ਵੱਛੀ ਨੂੰ ਦਿਖਾਇਓ। ਹਾਂ, ਆ ਦੇਖੋ ਜੀ, ਆ ਵੇਖੋ ਥਣ ਬਹੁਤ ਸੋਹਣਾ ਲੱਗਾ।
ਚੰਗਾ ਥਣ ਲੱਗਾ। ਵੱਛੀ ਪਹਿਲੇ ਸੂਏ ਹੀ ਵੀਹ ਕਿਲੋ ਦੁੱਧ ਦੇ ਜੂਗੀ। ਭਾਰਾ ਢਾਂਚਾ, ਏ ਬੀ ਐਸ ਦੇ ਸੀਮਨ ਦੀ, ਦਿਨ ਪੰਦਰਾਂ ਖੜਦੀ ਆ। ਤੇ ਗੋਕਾ ਤੁਹਾਨੂੰ ਪਤਾ ਵਾ ਕਿ ਦਿਨਾਂ ਦੇ ਵਿੱਚ ਤਿਆਰ ਹੁੰਦਾ। ਖੈਰ ਸ਼ਹਿਰ ਦਾ ਜਿਹੜਾ ਥੋੜਾ ਪੱਖ ਰੱਖਦੀ ਹੈ, ਕਿਉਂਕਿ ਜਿਹੜਾ ਰੈੱਡ ਡੱਬ ਆ ਗਿਆ ਇਹਦੇ ਵਿੱਚ, ਫੁੱਲ ਢਾਂਚਾ, ਪੂਰੀ ਜਾਤ ਨਸਲ ਆ, ਬਰੀਡ ਦੇ ਵਿੱਚ ਆ। ਕਿਉਂ ਕਿਤੇ ਨਾ ਕਿਤੇ ਫਾਰਮ ਤੇ ਵੱਛੀ ਚਾਹੀਦੀ ਸੀ, ਚਲੋ ਘਰ ਦੇ ਵਿੱਚ ਜੰਮੀ ਪਲੀ ਆ, ਥੋੜਾ ਸੰਭੀ ਘੱਟ ਆ, ਫਿਰ ਵੀ ਚੰਗੀ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾਉਨੇ ਆ। ਆ ਦੇਖੋ ਜੀ, ਬਹੁਤ ਚੰਗੀ, ਮੂੰਹੋਂ ਖੀਰੀ ਪਿਓਰ। ਆ ਦੇਖੋ ਜੀ। ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਆ, ਨਾ ਸੱਠ ਨਾ ਪੈਂਹਠ, ਅਠਵੰਜਾ ਹਜ਼ਾਰ ਰੁਪਈਆ ਵੱਛੀ ਦਾ ਰੇਟ ਆ। ਉਹਦੇ ਚੋਂ ਜਿਹੜਾ ਮਾਣ ਤਾਣ ਕੀਤਾ ਜਾਊਗਾ। ਕੋਈ ਵੀ ਸੱਜਣ ਜਿਹੜਾ ਇਹਨਾਂ ਪਸ਼ੂਆਂ ਨੂੰ ਹੱਥ ਪਾ ਸਕਦਾ ਵਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭੈਣ ਭਰਾ, ਤਾਂ ਜੋ ਜਿਹੜੀਆਂ ਨਵੀਆਂ ਵੀਡੀਓ ਉਹ ਸਾਰੇ ਭੈਣ ਭਰਾਵਾਂ ਤੱਕ ਪਹੁੰਚਦੀਆਂ ਰਹਿਣ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।